ਸਤਿ ਸ਼੍ਰੀ ਅਕਾਲ ਜੀ। ਸੰਡੇ ਦੀ ਸ਼ਾਮ ਨੂੰ ਅਸੀਂ ਰਿੱਕੀ ਡੁੱਲਟ ਮੈਮੋਰੀਅਲ ਕਿਡਜ਼ੀ ਸੰਗਰੂਰ ਪਹੁੰਚੇ ਸੀ, ਜਿਸ ਦੀ ਲੋਕੇਸ਼ਨ ਗੁਰੂ ਨਾਨਕ ਕਲੋਨੀ, ਡਾਕਟਰ ਡੀਪੀ ਸਿੰਗਲਾ ਵਾਲੀ ਰੋਡ ਹੈ ਤੇ ਇੱਥੇ ਆਉਣ ਦਾ ਮੁੱਖ ਕਾਰਨ ਸੀ ਕਿ ਇਹਨਾਂ ਵੱਲੋਂ ਗ੍ਰੈਜੂਏਸ਼ਨ ਪਾਰਟੀ ਰੱਖੀ ਗਈ ਸੀਗੀ। ਇਸ ਫੰਕਸ਼ਨ ਦੇ ਮੁੱਖ ਮਹਿਮਾਨ ਸੀਗੇ ਲਿਟਲ ਫਲਾਵਰ ਦੇ ਫਾਦਰ ਲਾਰੈਂਸ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਬੜੀ ਦਿਲਚਸਪੀ ਦੇ ਨਾਲ ਦੇਖਿਆ। ਪਹਿਲਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਪੇਰੈਂਟਸ ਨੇ ਇੱਥੇ ਬੱਚਿਆਂ ਦਾ ਬਹੁਤ ਹੀ ਹੌਸਲਾ ਵਧਾਇਆ ਤੇ ਜੇਕਰ ਮੈਂ ਆਪਣੀ ਪਰਸਨਲ ਗੱਲ ਕਰਾਂ, ਮੈਂ ਐਂਡ ਤੱਕ ਇਸ ਪ੍ਰੋਗਰਾਮ ਨੂੰ ਦੇਖਿਆ। ਸੋ ਦੀਪਮਾਲਾ ਨਾਲ ਫੰਕਸ਼ਨ ਹੈ ਜਿਹੜਾ ਸ਼ੁਰੂ ਹੁੰਦਾ, ਜਿਸ ਦੇ ਵਿੱਚ ਕਿਡਜ਼ੀ ਦੇ ਪ੍ਰਿੰਸੀਪਲ ਅਨੁਰਾਧਾ ਡੁੱਲਟ ਅਤੇ ਪੂਜਾ ਮਲਿਕ ਨੇ ਵੀ ਦੀਪਮਾਲਾ ਕੀਤੀ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਫੰਕਸ਼ਨ ਸ਼ੁਰੂ ਹੋਇਆ। ਤੇ ਜੇਕਰ ਮੈਂ ਬੱਚਿਆਂ ਦੀ ਪਰਫਾਰਮੈਂਸ ਦੀ ਗੱਲ ਕਰਾਂ, ਆਹਾ ਤੁਸੀਂ ਦੇਖ ਹੀ ਸਕਦੇ ਹੋਗੇ, ਇਹ ਛੋਟੇ ਛੋਟੇ ਜਿਹੇ ਬੱਚੇ ਨੇਗੇ, ਪਰ ਫਿਰ ਵੀ ਇਹਨਾਂ ਦੇ ਅੰਦਰ ਸਟੇਜ ਨੂੰ ਲੈ ਕੇ ਇੰਨਾ ਜ਼ਿਆਦਾ ਡਿਸਿਪਲਿਨ ਤੇ ਇੰਨਾ ਜ਼ਿਆਦਾ ਉਤਸ਼ਾਹ ਸੀਗਾ। ਮੈਨੂੰ ਇਸ ਚੀਜ਼ ਨੂੰ ਬੜੀ ਖੁਸ਼ੀ ਹੋਈ ਤੇ ਮੈਨੂੰ ਬੜਾ ਵਧੀਆ ਲੱਗਿਆ ਕਿ ਯਾਰ ਛੋਟੇ ਛੋਟੇ ਜਿਹੇ ਬੱਚੇ ਨੇਗੇ, ਕਿਵੇਂ ਸਟੇਜ ਦੇ ਵਿੱਚ ਆ ਰਹੇ ਨੇਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਨਾਲ ਪੇਰੈਂਟਸ ਵੀ ਨੇ ਜਿਹੜੇ ਹੌਸਲਾ ਅਫਜ਼ਾਈ ਕਰ ਰਹੇ ਨੇਗੇ। ਇਸ ਦੇ ਨਾਲ ਹੀ ਬੱਚਿਆਂ ਦਾ ਤਾਂ ਫੰਕਸ਼ਨ ਹੈਗਾ ਹੀ ਸੀ, ਨਾਲ ਹੀ ਉਹਨਾਂ ਦੇ ਪੇਰੈਂਟਸ ਦੇ ਲਈ ਵੀ ਕੁਝ ਐਕਟੀਵਿਟੀਜ਼ ਪਲਾਨ ਕੀਤੀਆਂ ਗਈਆਂ ਸੀਗੀਆਂ, ਜਿਹੜੀ ਕਿ ਆ ਤੁਸੀਂ ਹੁਣ ਦੇਖ ਹੀ ਰਹੇ ਹੋਗੇ। ਉਹ ਪੇਰੈਂਟਸ ਜਿੱਤ ਰਹੇ ਸੀ, ਉਹਨਾਂ ਨੂੰ ਇਨਾਮ ਵੀ ਦਿੱਤਾ ਜਾ ਰਿਹਾ ਸੀ। ਤੇ ਕਰਾ ਤੁਸੀਂ ਇੱਕ ਵਾਰ ਫਿਰ ਤੋਂ ਦੇਖੋ ਬੱਚਿਆਂ ਦੀ ਪਰਫਾਰਮੈਂਸ। ਪਲੇ ਗਰੁੱਪ ਤੋਂ ਲੈ ਕੇ ਸੀਨੀਅਰ ਕੇਜੀ ਤੱਕ ਦੇ ਬੱਚਿਆਂ ਨੇ ਇੱਥੇ ਵਧੀਆ ਪਰਫਾਰਮੈਂਸ ਕੀਤੀ ਹੈਗੀ, ਜਿਹੜੀ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਇੱਥੋਂ ਤੁਸੀਂ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਡਜ਼ੀ ਦੇ ਬੱਚਿਆਂ ਨੂੰ ਕਿੰਨਾ ਵਧੀਆ ਢੰਗ ਦੇ ਨਾਲ ਪ੍ਰਪੇਅਰ ਕੀਤਾ ਜਾਂਦਾ ਹੈ, ਇਹਨਾਂ ਦੀ ਐਕਟੀਵਿਟੀਜ਼ ਤੇ ਧਿਆਨ ਰੱਖਿਆ ਜਾਂਦਾ ਹੈਗਾ। ਤੁਸੀਂ ਦੇਖ ਹੀ ਸਕਦੇ ਹੋ। ਮੈਂ ਫਸਟ ਟਾਈਮ ਮੈਂ ਇਸ ਕਿਡਜ਼ੀ ਸਕੂਲ ਦੇ ਵਿੱਚ ਇਹ ਫੰਕਸ਼ਨ ਨੂੰ ਅਟੈਂਡ ਕੀਤਾ, ਜਿਹੜਾ ਕਿ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਕਿਤੇ ਨਾ ਕਿਤੇ ਕਹਿ ਸਕਦਾ ਕਿ ਛੋਟੇ ਬੱਚਿਆਂ ਦੇ ਲਈ ਯਾਰ ਕਿੰਨੀ ਵਧੀਆ ਪਲੈਨਿੰਗ ਇਹਨਾਂ ਨੇ ਕੀਤੀ ਹੋਈ ਹੈਗੀ। ਤੇ ਆਓ ਹੁਣ ਸੁਣਦੇ ਹਾਂ ਇਹਨਾਂ ਦੇ ਪੇਰੈਂਟਸ ਦਾ ਰਿਵਿਊ ਕੀ ਹੈ।
ਇਹਨਾਂ ਦਾ ਕਰਿਕੂਲਮ ਜਿਵੇਂ ਸ਼ੇਅਰ ਹੁੰਦਾਗਾ every quarter and every day group ਦੇ ਵਿੱਚ ਕਰਿਕੂਲਮ ਐਕਟੀਵਿਟੀਜ਼ ਸ਼ੇਅਰ ਹੁੰਦੀਆਂ ਨੇ। ਬਲੀਵ ਮੀ, ਮੈਂ ਕਹੂੰਗੀ ਕਿ ਜਿੰਨੀ ਦੇਰ ਕਿਡਜ਼ੀ 'ਚ ਪੜ੍ਹੇ ਆ ਬੱਚੇ, ਮੈਨੂੰ ਕਦੇ ਕੋਈ ਕਨਸੈਪਟ ਖੁਦ ਤੋਂ ਸਿਖਾਉਣਾ ਨਹੀਂ ਪਿਆ। ਮੈਂ ਜਦੋਂ ਵੀ ਘਰ ਆ ਕੇ ਪੁੱਛਣਾ ਬੱਚੇ ਨੂੰ ਕਿ ਬੇਟਾ, what is this, ਤਾਂ ਮੇਰੇ ਦੱਸਣ ਤੋਂ ਪਹਿਲਾਂ ਉਹ ਕਨਸੈਪਟ ਕਲੀਅਰ ਹੁੰਦਾ ਸੀ। ਬੱਚੇ ਨੂੰ ਕਿਡਜ਼ੀ ਭੇਜਣਾ is like you are sending your kid to a second home, ਮਤਲਬ।
ਸੋ ਇਸ ਤੋਂ ਬਾਅਦ ਇੱਕ ਹੋਰ ਵਧੀਆ ਪਰਫਾਰਮੈਂਸ ਆਈ, ਜਿਸ ਦੇ ਵਿੱਚ ਇੱਕ ਧੀ ਅਤੇ ਉਸਦੇ ਪਿਤਾ ਜਿਹੜਾ ਸਟੇਜ ਤੇ ਡਾਂਸ ਕਰ ਰਹੇ ਨੇਗੇ। ਮੈਂ ਖੁਦ ਯਾਰ ਬੜਾ ਇਮੋਸ਼ਨਲ ਹੋ ਗਿਆ ਸੀਗਾ ਤੇ ਮੈਂ ਹੀ ਇਕੱਲਾ ਇਮੋਸ਼ਨਲ ਨਹੀਂ ਹੋਇਆ ਸੀਗਾ ਸਟੇਜ ਤੇ, ਜੋ ਪੇਰੈਂਟਸ ਇਸ ਨੂੰ ਦੇਖ ਰਹੇ ਸੀਗੇ ਉਹ ਵੀ ਇਮੋਸ਼ਨਲ ਹੋ ਗਏ ਸੀ। ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਸਕਦੇ ਹੋਗੇ, ਬਹੁਤ ਵਧੀਆ ਮੂਮੈਂਟ ਸੀਗਾ। ਤੇ ਆਓ ਮੁੜ ਤੋਂ ਸੁਣਦੇ ਹਾਂ ਇੱਕ ਹੋਰ ਪੇਰੈਂਟਸ ਕੀ ਕਹਿ ਰਹੇ ਨੇ।
ਸਾਰਿਆਂ ਦਾ ਕੌਨਫੀਡੈਂਸ ਆ, ਤਾਂ ਹੀ ਆਪਾਂ ਸਾਰਿਆਂ ਨੂੰ ਉਰੇ ਆਪਣੇ ਬੱਚੇ ਪੜ੍ਹਨ ਲਾਏ ਹੋਏ। ਸਭ ਤੋਂ ਵੱਡੀ ਇਨਵੈਸਟਮੈਂਟ ਕਿਸੇ ਵੀ ਪੇਰੈਂਟਸ ਦੀ ਬੱਚੇ ਹੁੰਦੇ ਆ, ਤੇ ਜੇ ਆਪਾਂ ਨੂੰ ਸਾਰਿਆਂ ਨੂੰ ਕੌਨਫੀਡੈਂਸ ਆ ਇਸ ਸਕੂਲ ਤੇ, ਤਾਂ ਹੀ ਬੱਚੇ ਉਰੇ ਆਪਾਂ ਰੇਜ਼ ਕਰਨ ਨੂੰ ਇਹਨਾਂ ਨੂੰ ਦਿੱਤੇ ਹੋਏ ਆ। ਤੇ ਮੈਨੂੰ ਲੱਗਦਾ ਜਿੰਨਾ ਕੌਨਫੀਡੈਂਸ ਆਪਾਂ ਸ਼ੋਅ ਕੀਤਾ ਹੋਇਆ, ਉਹ ਤੋਂ ਜ਼ਿਆਦਾ ਇਨਪੁਟ ਤੇ ਉਹ ਤੋਂ ਜ਼ਿਆਦਾ ਵਧੀਆ ਰਿਜ਼ਲਟਸ ਕਿਡਜ਼ੀ ਦੇ ਰਿਹਾ ਹੈਗਾ।
ਪੇਰੈਂਟਸ ਨੱਚਣ ਲਾਤੇ, ਬੱਚਿਆਂ ਨੂੰ ਤਾਂ ਨੱਚਣ ਲਾਇਆ ਹੀ ਹੋਇਆ ਹੈਗਾ।
ਇਸ ਤੋਂ ਬਾਅਦ ਤੁਸੀਂ ਸਟੇਜ ਤੇ ਦੇਖੋਗੇ ਕਿ ਇੱਕ ਪਿਓ ਪੁੱਤ ਦੀ ਜੋੜੀ ਜੋ ਕਿ ਭੰਗੜਾ ਪਾ ਰਹੀ ਹੈ ਤੇ ਸਟੇਜ ਤੇ ਧੁੰਮਾਂ ਪੱਟ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋਵੋਗੇ ਕਿ ਪੇਰੈਂਟਸ ਨੂੰ ਬੜਾ ਹੀ ਮਜ਼ਾ ਆ ਰਿਹਾ ਹੈਗਾ। ਇਸ ਤੋਂ ਬਾਅਦ ਹੀ ਜਿਹੜੇ ਬੱਚੇ ਗ੍ਰੈਜੂਏਟ ਹੋਏ, ਉਹਨਾਂ ਨੂੰ ਸਰਟੀਫਿਕੇਟਸ ਵੀ ਦਿੱਤੇ ਗਏ ਤੇ ਆਓ ਸੁਣਦੇ ਆਂਗੇ ਫਾਦਰ ਲਾਰੈਂਸ ਨੇ ਕੀ ਕਿਹਾ।
I was trying to look at the sky to find the stars, but I could not see the stars. Can anyone guess why? The stars were on the stage and the stars moving around with the moves and with the dancing steps. That was something remarkable, and this has made my day a lovely one, a memorable one, and as well as a remarkable one for KIDZEE. तारीफ उसकी होती है जो तारीफ के काबिल होते हैं, लेकिन जो काबिल तारीफ होते हैं तो उसकी क्या ही तारीफ करेंगे। But still I will थोड़ी सी तारीफ करूंगा। I could see the hard work which you have invested to bring out this day, a lovely one. And everyone awaits, whether the little ones or the younger ones or the elder ones. Now, everyone remembers the remarkable day which has to come or which comes in a moment. And that makes a momentary day, a moment, we call it a moment. Teachers ਨੂੰ ਹੀ ਬੱਚੇ ਕਾਪੀ ਕਰ ਰਹੇ ਸਨ ਜਾਂ ਇਮੀਟੇਟ ਕਰ ਰਹੇ ਸਨ। ਇਸ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਇੱਕ ਟੀਚਰ ਦੀ ਅਹਿਮੀਅਤ ਇੱਕ ਬੱਚੇ ਦੀ ਲਾਈਫ ਵਿੱਚ ਬਹੁਤ ਜ਼ਰੂਰੀ ਹੈ। ਜਿੰਨੇ ਵੀ, ਦੇਖੋ ਜੀ, ਮੈਂ ਤਾਂ ਕਹਾਂਗਾ ਜੋ ਸਕੂਲ 'ਚ ਪੜ੍ਹਾ ਰਿਹਾ ਉਹੀ ਟੀਚਰ ਨਹੀਂ ਹੈ, ਮਾਤਾ ਪਿਤਾ ਵੀ ਇੱਕ ਵੱਡੇ ਟੀਚਰ ਹਨ। ਅਤੇ ਜਦੋਂ ਅਸੀਂ ਜ਼ਿੰਮੇਵਾਰੀਆਂ ਆਪਣੇ ਬੱਚਿਆਂ ਪ੍ਰਤੀ, ਆਪਣੇ ਪਰਿਵਾਰ ਪ੍ਰਤੀ ਸਮਝ ਲੈਂਦੇ ਹਾਂ, ਉਹੀ ਸਭ ਤੋਂ ਵੱਡੀ ਸਾਡੀ ਜਿੱਤ ਹੁੰਦੀ ਹੈ ਅਤੇ ਅਸੀਂ ਹਰ ਪ੍ਰਕਾਰ ਦੀ ਬੁਰਾਈ ਨੂੰ ਹਰਾ ਸਕਦੇ ਹਾਂ।
ਤੋ ਇਹਨਾਂ ਦੀ ਗ੍ਰੈਜੂਏਸ਼ਨ ਪਾਰਟੀ ਦੇ ਵਿੱਚ ਮੈਨੂੰ ਤਾਂ ਆਇਆ ਬਹੁਤ ਆਨੰਦ ਆ। ਤੁਸੀਂ ਤਸਵੀਰਾਂ 'ਚ ਦੇਖ ਹੀ ਸਕਦੇ ਹੋ, ਇਹ ਸਾਰੇ ਗ੍ਰੈਜੂਏਟ ਹੋ ਕੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾਣਗੇ। ਜੇਕਰ ਤੁਸੀਂ ਵੀ ਆਪਣੇ ਬੱਚੇ ਦੇ ਲਈ ਇਸੇ ਤਰ੍ਹਾਂ ਦੀਆਂ ਐਕਟੀਵਿਟੀਜ਼ ਚਾਹੁੰਦੇ ਹੋ ਕਿ ਡੇ 1 ਤੋਂ ਉਸ ਦਾ ਬੇਸ ਵਧੀਆ ਬਣੇ ਤੇ ਉਹ ਜ਼ਿੰਦਗੀ ਦੇ ਵਿੱਚ ਸਟੇਜ ਤੇ ਜਾਣ ਤੋਂ ਵੀ ਨਾ ਡਰੇ, ਤਾਂ ਨੀਚੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਕਿਡਜ਼ੀ ਦੇ ਵਿੱਚ ਆਪਣੇ ਬੱਚੇ ਦੀ ਐਡਮਿਸ਼ਨ ਕਰਵਾ ਸਕਦੇ ਹੋ।